ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਆਂਗੇ। ਬੱਚਾ ਆ ਗਿਆ ਮਗਰ ਵੱਛੀ, ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂਗਾ, ਆਪਣੇ ਘਰੇਲੂ ਪਸ਼ੂਆਂ ਚੋਂ ਇਹ ਸੇਲ ਕਰ ਰਹੇ ਹੈਗੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਜੋ ਆਪਾਂ ਬਾਈ ਨਾਲ ਕਰ ਲੈਂਦੇ ਹਾਂ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਵਧੀਆ ਬਾਈ।
ਬਾਈ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਈ ਯਾਦਵਿੰਦਰ ਸਿੰਘ, ਪਿੰਡ ਬੁਰਜ ਹਮੀਰਾ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਹੂੰ। ਤੇ ਨੇੜੇ ਪਿੰਡ ਬਾਈ?
ਸੈਦੋ ਕੇ, ਗਾਜਿਆਣਾ, ਦੀਨਾ ਸਾਹਿਬ।
ਹੂੰ। ਇਹ ਪਿੰਡ ਬਾਈ ਨੂੰ ਬਾਈ ਨੇੜੇ ਰਹੇ। ਤੇ ਮੋਬਾਈਲ ਨੰਬਰ ਬੋਲ ਦਿਓ ਆਪਣਾ।
ਛਿਹੱਤਰ ਨੌ ਸੌ ਅਠਾਹਠ ਸਤਾਰਾਂ ਪੰਜ ਸੌ ਵੀਹ।
ਹੂੰ। ਠੀਕ ਹੈ ਬਾਈ, ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲੂਗਾ ਬਾਈ ਸਕਰੀਨ ਤੇ, ਨੋਟ ਕਰ ਲਓ। ਬਾਈ ਕਿਹੜਾ ਸੂਆ ਸੂਈ ਆ ਬੈੜੇ?
ਇਹ ਪਹਿਲਣ ਆ ਬਾਈ।
ਕਦੋਂ ਕੁ ਸੂਈ ਆ ਬਾਈ?
ਹੋ ਗਏ ਦੋ ਤਿੰਨ ਘੰਟੇ ਬਾਈ।
ਠੀਕ ਹੈ, ਬੱਚਾ ਵੱਛੀ ਆ ਗਈ ਮਗਰ?
ਹਾਂ ਬਾਈ, ਬੱਚੇ।
ਵੱਛੀ ਬੜੀ ਚੰਗੀ ਆ ਗਈ ਬਾਈ, ਹਨਾ? ਬੱਚਾ ਬਾਈ ਮਗਰ ਆ ਗਿਆ ਤੇ ਕਰਮ ਵਾਲੀ ਦੇ ਵੱਛੀ, ਵੱਛੀ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ।
ਹਾਂ ਬਾਈ।
ਬਹੁਤ ਚੰਗੇ ਬੱਚੇ ਨੂੰ ਕਰਮ ਵਾਲੀ ਨੇ ਜਨਮ ਦਿੱਤਾ ਗਾ। ਤੇ ਜੇਰ ਬਾਈ ਆ ਪਈ ਆ, ਕੰਪਲੀਟ ਆ ਬੱਠਲ ਚ, ਹੁਣੀ ਜੇਰ ਪਈ ਆ ਇਹਦੀ ਕਰਮ ਵਾਲੀ ਦੀ। ਬਾਈ ਕਿੰਨਾ ਕੁ ਬੋਲਾ ਕੱਢਿਆ ਫਿਰ?
ਬੋਲਾ ਬਈ ਕੱਢਿਆ ਨਹੀਂ, ਬੱਚੇ ਹੀ ਲਾਇਆ ਬਸ।
ਠੀਕ ਆ। ਠੀਕ ਹੈ ਬਾਈ, ਕਹਿੰਦਾ ਹਜੇ ਬੱਚੇ ਨੂੰ ਪਿਆ ਬਾਈ ਬੋਲਾ, ਹਜੇ ਕੱਢਿਆ ਨਹੀਂ ਗਾ। ਊਂ ਚੋਣ ਚ ਬਾ ਇੱਕ ਨੰਬਰ ਆ ਬਾਈ?
ਜਮਾ ਬਈ ਪੂਰੀ ਵਧੀਆ।
ਠੀਕ ਹੈ, ਚੋਣ ਚ ਬਾ ਬਾਈ ਕਹਿੰਦਾ ਬਾਈ ਇੱਕ ਨੰਬਰ ਆ। ਤੇ ਲੇਵਾ ਆਪਾਂ ਨੇੜਿਓਂ ਚੈੱਕ ਕਰਵਾਉਣਾ ਕਰਮ ਵਾਲੀ ਦਾ। ਲੇਵਾ ਬਹੁਤ ਸੋਹਣਾ ਆ ਗਿਆ ਬਾਈ, ਹਨਾ? ਫੀਟਿੰਗ ਫੂਟਿੰਗ ਚੈੱਕ ਕਰ ਸਕਦੇ ਹੋ ਲੇਵੇ ਦੀ ਇੱਕ ਨੰਬਰ। ਬਾਕੀ ਥਣ ਆ ਗਿਆ ਗੁਲਾਬੀ, ਬਹੁਤ ਸੋਹਣਾ, ਭਾਵੇਂ ਹੱਥੀਂ ਚੋਲਿਓ ਭਾਵੇਂ ਚੋਲਿਓ ਮਸ਼ੀਨ ਤੇ। ਤੇ ਕਿੰਨਾ ਕੁ ਦੁੱਧ ਪਾ ਦੂ ਬਾਈ ਐਸਟੀਮੇਟ ਜਾਂ?
ਇਹ ਬਈ ਅਠਾਰਾਂ ਵੀਹ ਲੀਟਰ ਤੱਕ ਤਾਂ ਪਾਊਗੀ ਵੀਰੇ।
ਠੀਕ ਹੈ ਬਾਈ, ਬਾਕੀ ਥਣਾਂ ਦਾ ਸਾਈਜ਼ ਸੂਜ਼ ਚੈੱਕ ਕਰ ਸਕਦੇ ਆ, ਇੱਕ ਨੰਬਰ।
ਬੈ ਬਾਕੀ ਸੇਵਾ ਗਾਂ।
ਸਹੀ ਗੱਲ ਆ ਬਾਈ। ਬਾਕੀ ਬਾਈ ਕਹਿੰਦਾ ਸੇਵਾ ਸੰਭਾਲ, ਬਰੀਡ ਬਰੂਡ ਬਾਈ ਚੈੱਕ ਕਰ ਸਕਦੇ ਹੋ, ਇੱਕ ਨੰਬਰ ਆ ਗਈ। ਫੇਸ ਵਗੈਰਾ ਬਹੁਤ ਪਿਆਰਾ ਕਰਮ ਵਾਲੀ ਦਾ। ਬਾਕੀ ਜਿਹੜਾ ਬੱਚਾ ਆ ਗਿਆ ਮਗਰ ਬਹੁਤ ਪਿਆਰਾ ਆ ਗਿਆ। ਤੇ ਖੋਲਿਓ ਬਾਈ, ਤੋਰਿਓ ਤੇ ਧਾਰਾਂ ਮਾਰ ਕੇ ਦਿਖਾਉਂਗੇ ਬਾਈ?
ਮਾਰ ਦੇਣੇ ਬਈ।
ਠੀਕ ਆ, ਧਾਰਾਂ ਬਾਈ ਕਹਿੰਦਾ ਮਾਰ ਦਿਆਂਗੇ ਬਾਈ।
ਮਰੋਈ ਮਾਰੀ
ਤੇ ਕਿਹੜਾ ਖੋਲ ਦਿਓ ਬਾਈ, ਤੋਰ ਦਿਓ, ਉਹਦਾ ਗੇੜਾ ਖਵਾ ਦਿਓ ਮਾੜਾ ਜਿਹਾ।
ਤੋਰ ਦੇ ਪਹਿਲਾਂ ਮਾੜੀ।
ਲੈ ਬਾਈ ਤੋਰਾ ਤਾਰਾ ਤੁਸੀਂ ਚੈੱਕ ਕਰ ਸਕਦੇ ਹੋ, ਇੱਕ ਨੰਬਰ ਤੋਰਾ। ਬਾਕੀ ਲੰਮੇ ਲੰਮੇ ਕਰਮਾਂ ਵਾਲੀ ਫੁੱਲ ਆ, ਬੇਲ ਬਹੁਤ ਆ। ਬਾਕੀ ਜਿਹੜੀ ਫੀਟਿੰਗ ਆ ਹਵਾਨੇ ਦੀ ਬਹੁਤ ਚੰਗੀ ਆ, ਥਣ ਲੇਵੇ ਦੀ ਸਾਫ ਸੁਥਰੀ ਆ। ਮੋੜ ਲਿਆ ਬਾਈ, ਕੋਈ ਗੱਲ ਨਹੀਂ। ਤੇ ਚੋਣ ਚ ਵਾਪਸ ਨੂੰ ਬਾਈ ਚੈੱਕ ਕਰਵਾਣੇ, ਬਾਈ ਕਹਿੰਦਾ ਧਾਰਾਂ ਮਾਰ ਦਿਆਂਗੇ। ਬਰੀਡ ਦੀ ਗੱਲ ਕਰੀਏ ਹਰ ਇੱਕ ਪੱਖ ਕਰਮ ਵਾਲੀ ਚ ਪੂਰਾ, ਬਰੀਕੀ ਚ ਬਹੁਤ ਆ। ਬਾਕੀ ਬਰੀਡ ਬਰੂਡ ਦੀ ਤੁਸੀਂ ਚੈੱਕ ਕਰ ਸਕਦੇ ਹੋ। ਸ਼ਾਈਨਿੰਗ ਸੂਨਿੰਗ ਦੀ ਗੱਲ ਕਰੀਏ ਫੁੱਲ, ਥੋੜਾ ਜਿਹਾ ਥਾਂ ਘੱਟ ਆ ਬਾਈ ਥੋੜਾ, ਨਹੀਂ ਤਾਂ ਆਪਾਂ ਲੰਮੇ ਵੀ ਤੋਰ ਕੇ ਦਿਖਾ ਦਿੰਦੇ। ਤੇ ਪ੍ਰਿੰਟ ਪ੍ਰਿੰਟ ਦੀ ਗੱਲ ਕਰੀਏ ਫੁੱਲ ਚੰਗਾ ਬਾਈ। ਸੂਈ ਸਵਾਈ ਬਾਈ, ਬੱਚਾ ਮਗਰ ਆ ਗਿਆ ਤੇ ਕਰਮ ਵਾਲੀ ਦੇ ਵੱਛੀ, ਵੱਛੀ ਵੀ ਬਹੁਤ ਚੰਗੀ ਦਿੱਤੀ ਆ। ਤੇ ਧਾਰਾਂ ਤੁਹਾਨੂੰ ਆਪਾਂ ਚੈੱਕ ਕਰਾਉਂਦੇ। ਮੁੱਲ ਬਾਈ ਇਹਦਾ ਕੀ ਰਹੂ ਫਿਰ?
ਮੁੱਲ ਬਈ ਇਹਦਾ ਇੱਕ ਲੱਖ ਸੱਠ ਹਜ਼ਾਰ।
ਇੱਕ ਲੱਖ ਸੱਠ ਹਜ਼ਾਰ ਰੁਪਈਆ ਹੋ ਜੂ ਥੋੜਾ ਘਣਾ ਮਾਣ ਤਾਣ ਬਾਈ?
ਹਾਂ ਬਈ, ਹਾਂ ਹਾਂ ਬਈ।
ਠੀਕ ਹੈ ਬਾਈ, ਮਾਣ ਤਾਣ ਬਾਈ ਕਹਿੰਦਾ ਕਰ ਦਿਆਂਗੇ। ਇੱਕ ਲੱਖ ਤੇ ਸੱਠ ਹਜ਼ਾਰ ਇਹਦਾ ਮੁੱਲ ਆ। ਤੇ ਧਾਰਾਂ ਮਾਰ ਦਿਓ ਬਾਈ।
ਮਾਰੀ।
ਲੈ ਬਾਈ, ਚੋਣ ਚਵਾ ਚੈੱਕ ਕਰ ਸਕਦੇ ਹੋ। ਚੋਣ ਚਵਾ ਬਹੁਤ ਚੰਗਾ ਬਾਈ, ਹੈ ਨਾ?
ਹਾਂ ਬਾਈ।
ਹੂੰ, ਮੋਟੀ ਚਵਾਈ ਆ ਬਾਈ, ਚੈੱਕ ਕਰ ਸਕਦੇ ਹੋ। ਇੱਕ ਨੰਬਰ ਕਰਮਾਂ ਨੂੰ ਚਵਾਈ ਲੱਗੀ ਵੀ ਆ। ਮਗਰ ਲੈ ਜਾਓ, ਮਾਰ ਦੇ ਬਾਈ।
ਮਗਰਲੇ ਥਾਂ।
ਬਾਕੀ ਚੋਣ ਚਵਾ ਇੱਕ ਨੰਬਰ ਆ। ਥਣ ਜਿਵੇਂ ਮਰਜ਼ੀ ਚੋਈ ਚਵਾਈ ਕਰ ਲਿਓ ਬਾਈ, ਹੱਥੀਂ ਚੋਲੋ ਭਾਵੇਂ ਮਸ਼ੀਨ ਤੇ, ਚਵਾਈ ਚਵਾਈ ਕਰਮਾਂ ਨੂੰ ਇੱਕ ਨੰਬਰ ਲੱਗੀ ਆ। ਓਕੇ ਆ ਬਾਈ, ਓਕੇ। ਬਾਕੀ ਫਿਟਿੰਗ ਫੂਟਿੰਗ ਆ ਜਿਹੜੀ ਹਵਾਨੇ ਦੀ ਨਾ ਬਹੁਤ ਚੰਗੀ ਹੈ। ਤੇ ਮੁੱਲ ਇਹਦਾ ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆ। ਬਾਕੀ ਬਾਈ ਕਹਿੰਦੇ ਆਏ ਨੂੰ ਥੋੜਾ ਘਣਾ ਮਾਨ ਤਾਨ ਮੌਕੇ ਤੇ ਆਪਾਂ ਜ਼ਰੂਰ ਕਰ ਦਿਆਂਗੇ। ਥਣਾ ਥਣਾ ਦਾ ਜਿਹੜਾ ਗੈਪ ਬਹੁਤ ਚੰਗਾ ਥਣ, ਹਵਾਨਾ ਜਿੰਨਾ ਮਗਰ ਨੂੰ ਬਾਈ ਉਨੇ ਮੂੰਹ ਨੂੰ। ਲਨਾੜਾ ਨੂੜਾ ਚੈੱਕ ਕਰ ਸਕਦੇ ਹੋ ਹਵਾਨੇ ਤੇ, ਇੱਕ ਨੰਬਰ ਆ। ਤੇ ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂਗਾ। ਤੇ ਜੇ ਕਿਸੇ ਵੀ ਵੀਰ ਨੂੰ ਵੈੜ ਪਸੰਦ ਆਵੇ ਤਾਂ ਬਾਈ ਨਾਲ ਕਰ ਲਿਓ ਕੰਟੈਕਟ। ਧੰਨਵਾਦ ਜੀ।